ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਹਰ ਲੋਚਾ ਪੂਰਨ ਮੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ। ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ। ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ। ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ,
ਦੇਹੋ ਦਰਸ।
ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ
ਪੂਰਨ ਮੇਰੀਆਂ।
ਹਰ ਲੋਚਾ ਪੂਰਨ ਮੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਦੇਵੋ ਦਰਸ ਵਾਹਿਗੁਰੂ ਜੀ, ਦੇਵੋ ਦਰਸ। ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਓ। ਦੇਵੋ ਦਰਸ ਵਾਹਿਗੁਰੂ ਜੀ, ਦੇਵੋ ਦਰਸ। ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਓ। ਦੇਵੋ ਦਰਸ ਵਾਹਿਗੁਰੂ ਜੀ, ਦੇਵੋ ਦਰਸ। ਚਿਮ ਚਿਮ ਅੰਮ੍ਰਿਤ ਬਰਸਦਾ, ਬੋਲਾਇਆ ਬੋਲੀ ਖਸਮ ਦਾ। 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 ਬਹੁ ਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਹੇ ਥਾਏ ਜੀਉ। ਬਹੁ ਮਾਣ ਕੀਆ ਤੁਧ ਉਪਰੇ, ਤੂੰ ਆਪੇ
ਪਾਹੇ ਥਾਏ ਜੀਉ।
ਤੂੰ ਆਪੇ ਪਾਹੇ ਥਾਏ ਜੀਉ। ਤੂੰ ਆਪੇ ਪਾਹੇ ਥਾਏ ਜੀਉ। ਦੇਵੋ ਦਰਸ ਵਾਹਿਗੁਰੂ ਜੀ, ਦੇਵੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਉ। ਦੇਵੋ ਦਰਸ ਵਾਹਿਗੁਰੂ ਜੀ, ਦੇਵੋ ਦਰਸ ਵਾਹਿਗੁਰੂ ਜੀ, ਦੇਵੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਉ।
ਦੇਹੋ ਦਰਸ।
ਤੁਧ ਜੇ ਵੱਡਿਆ ਵਰ ਨਾ ਪਾਲਿਆ, ਤੂੰ ਦੀਪ ਲੋ ਪਿਆਲਿਆ। ਤੁਧ ਜੇ ਵੱਡਿਆ ਵਰ ਨਾ ਪਾਲਿਆ, ਤੂੰ ਦੀਪ ਲੋ ਪਿਆਲਿਆ। ਤੂੰ ਥਾਨ ਥਨੰਤਰ ਰੱਬ ਰਹਿਆ, ਨਾਨਕ ਭਗਤਾਂ ਸਾਚ ਆਧਾਰ ਜੀਉ। ਤੂੰ ਥਾਨ ਥਨੰਤਰ ਰੱਬ ਰਹਿਆ, ਨਾਨਕ ਭਗਤਾਂ
ਸਾਚ
ਆਧਾਰ ਜੀਉ। ਤੂੰ ਥਾਨ ਥਨੰਤਰ ਰੱਬ ਰਹਿਆ, ਨਾਨਕ ਭਗਤਾਂ ਸਾਚ ਆਧਾਰ ਜੀਓ। ਤੂੰ ਥਾਨ ਥਨੰਤਰ ਰਬ ਰਹਿਆ, ਨਾਨਕ ਭਗਤਾਂ
ਸੱਚ ਆਧਾਰ ਜੀਓ।
ਭਗਤਾਂ ਸਾਚ ਆਧਾਰ ਜੀਓ, ਭਗਤਾਂ ਸਾਚ ਆਧਾਰ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈ ਹੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ
ਪੂਰਨ ਮੇਰੀਆਂ।
ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ
ਪੂਰਨ ਮੇਰੀਆਂ।
ਹਰ ਲੋਚਾ ਪੂਰਨ ਮੇਰੀਆਂ, ਹਰ ਲੋਚਾ। ਸਾਰੇ ਕਿਰਪਾ ਕਰੋ ਜੀ। ਮੇਰੀਆਂ, ਹਰ ਲੋਚਾ ਪੂਰਨ ਮੇਰੀਆਂ, ਹਰ ਲੋਚਾ ਸਾਰੀ ਸੰਗਤ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈਵੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਲੈਵੋ ਮਿਲਾਏ ਜੀਓ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ। ਸਾਰੀ ਸੰਗਤ। ਦੇਹੋ ਦਰਸ ਸੁਖ ਦਾਤਿਆ, ਸੁਖ ਦਾਤਿਆ, ਮੈਂ ਗਲ ਵਿੱਚ ਮਿਲਾਏ ਜੀਓ। ਦੇਹੋ ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾਂ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ, ਹਰ ਲੋਚਾਂ, ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾਂ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ, ਹਰ ਲੋਚਾਂ, ਹਰ ਲੋਚਾਂ ਪੂਰਨ ਮੇਰੀਆਂ, ਹਰ ਲੋਚਾਂ, ਹਰ ਲੋਚਾਂ ਪੂਰਨ ਮੇਰੀਆਂ, ਹਰ ਲੋਚਾਂ ਮੇਰੀਆਂ। ਦੇਹੋ ਦਰਸ ਵਾਹਿਗੁਰੂ ਜੀ, ਦੇਹੋ ਦਰਸ ਸੁਖ ਦਾਤਿਆ। ਬੋਲੋ ਜੀ, ਸੁਖ ਮੈਂ ਗਲ ਵਿੱਚ ਲੈ ਹੋ ਮਿਲਾਏ। ਵਾਹਿਗੁਰੂ ਜੀ ਦੇਹੋ ਦਰਸ, ਵਾਹਿਗੁਰੂ ਜੀ ਦੇਹੋ। ਜਿਹੜਾ ਵਾਹਿਗੁਰੂ ਜੀ ਨੂੰ ਪਿਆਰ ਕਰਦਾ ਹੈ, ਉਹ ਵਾਹਿਗੁਰੂ ਜੀ ਦੀ ਉਡੀਕ ਵੀ ਕਰਦਾ ਹੈ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ, ਘਰ ਆਪਨੜੈ ਖੜੀ ਤੱਕਾਂ ਮੈਂ ਮਨ ਚਾਉ ਘਨੇਰਾ ਰਾਮ। 2-3 ਮਿੰਟ ਦੀ ਇੱਕ ਛੋਟੀ ਜਿਹੀ ਸਾਖੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੁਣ ਪਿੱਛੇ ਲੰਘਿਆ। ਆਪਾਂ ਸਾਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ। ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਸਾਡੇ ਮੁਖ ਤੇ ਆਉਂਦਾ ਹੈ, ਇਉਂ ਜਾਪਦਾ ਕਿ ਹੁਣ ਦੁੱਖ ਸਾਰੇ ਖਤਮ ਹੋ ਜਾਣਗੇ। ਜਦੋਂ ਵੀ ਅਸੀਂ ਦਰਬਾਰ ਸਾਹਿਬ ਜਾਂਦੇ ਹਾਂ, ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਕਰਦੇ ਹਾਂ, ਸਾਡੇ ਅੰਦਰ ਸਾਰੇ ਅੰਦਰ ਭਾਵਨਾ ਹੈ ਕਿ ਹੁਣ ਮੈਂ ਸੱਚੀ ਜਗ੍ਹਾ ਆ ਗਿਆ ਵਾਂ, ਮਾਲਕ ਦੇ ਦਰ ਉੱਤੇ ਆ ਗਿਆ, ਮੈਨੂੰ ਪਤਾ ਹੈ ਮਾਲਕ ਨੇ ਮੇਰੇ ਦੁੱਖ ਦੂਰ ਕਰ ਦੇਣੇ ਨੇ। ਸਾਡੇ ਆਪਾਂ ਜਿੰਨੇ ਵੀ ਇੱਥੇ ਬੈਠੇ ਹਾਂ, ਇਹ ਹੋ ਹੀ ਨਹੀਂ ਸਕਦਾ ਕਿ ਸਾਡੇ ਕੋਲ ਦੁੱਖ ਨਾ ਹੋਣ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਖੋਪੜੀ ਤੱਕ ਨਾ ਆਪਾਂ ਦੁੱਖਾਂ ਨਾਲ ਭਰੇ ਹੋਏ ਹਾਂ। ਜੇ ਸਾਡੇ ਕੋਲ ਪਰੇਸ਼ਾਨੀਆਂ ਦੁੱਖ ਨਾ ਹੋਣ, ਆਪਾਂ ਗੁਰੂ ਘਰ ਆਵਾਂਗੇ ਹੀ ਨਹੀਂ। ਕਈ ਵਾਰੀ ਕੋਈ ਬੰਦਾ ਕਹੇ ਮੈਂ ਕਰੋੜਪਤੀ ਹਾਂ ਜੀ, ਮੈਂ ਅਰਬਪਤੀ ਹਾਂ, ਮੈਨੂੰ ਕੀ ਲੋੜ ਆ ਆਉਣ ਜਾਣ ਦੀ? ਨਹੀਂ ਭਾਈ, ਸਾਡੇ ਤੁਹਾਡੇ ਘਰ ਬਹੁਤ ਕੁਝ ਹੋ ਸਕਦਾ ਹੈ, ਬਹੁਤ ਤੋਂ ਬਹੁਤ ਜ਼ਿਆਦਾ ਵੀ ਹੋਏਗਾ, ਮਗਰ ਗੁਰੂ ਨਾਨਕ ਦਾ ਘਰ ਐਸਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਮਾਲਕ ਦੇ ਘਰ ਵਿੱਚ ਸਭ ਕੁਛ ਹੈ, ਹਰ ਇੱਕ ਚੀਜ਼ ਵਸਤੂ ਹੈ ਜਿਹੜੀਆਂ ਵੀ ਮੰਗੋਗੇ ਤੁਸੀਂ। ਮੈਂ ਪਹਿਲਾਂ ਬੇਨਤੀ ਕੀਤੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹ ਨਹੀਂ ਕਿ ਗੱਡੀ ਹੀ ਮੰਗਣੀ ਹੈ, ਕਾਰ ਕੋਠੀ ਬਿਜ਼ਨਸ ਮੰਗਣਾ ਹੈ। ਸਭ ਨਾਲ ਵੱਡੀ ਜਿਹੜੀ ਦਾਤ ਹੈ ਉਹ ਹੈ ਨਿਤਨੇਮ ਦੀ ਦਾਤ। ਸਭ ਨਾਲ ਮਹਿੰਗੀ ਕੀਮਤੀ ਜਿਹੜੀ ਦਾਤ ਹੈ ਉਹ ਨਿਤਨੇਮ ਦੀ ਦਾਤ ਹੈ। ਸਭ ਨਾਲ ਵੱਡਾ ਜਿਹੜਾ ਖਜ਼ਾਨਾ ਹੈ ਉਹ ਨਾਮ ਦਾ ਹੈ। ਆਪਾਂ ਜਿੰਨੇ ਇੱਥੇ ਬੈਠੇ ਹਾਂ, ਕਰੋੜਪਤੀ ਹੋ ਸਕਦੇ ਹਾਂ, ਲੱਖਪਤੀ ਹੋ ਸਕਦੇ ਹਾਂ, ਮਾਇਆ ਵਾਲੇ ਵੀ ਹੋ ਸਕਦੇ ਹਾਂ, ਜੇ ਨਿਤਨੇਮ ਪੱਲੇ ਨਹੀਂ ਮਾਲਕ ਜੀ ਮੈਂ ਮਾਫੀ ਚਾਹੁੰਦਾ, ਕੱਖ ਪੱਲੇ ਨਹੀਂ ਸਾਡੇ। ਅਸੀਂ ਕੱਖਾਂ ਦੇ ਨਹੀਂ ਹਾਂ ਜੇ ਸਾਡੇ ਕੋਲ ਨਿਤਨੇਮ ਨਹੀਂ ਹੈ, ਜੇ ਸਾਡੇ ਕੋਲ ਅੰਮ੍ਰਿਤ ਵੇਲਾ ਨਹੀਂ ਹੈ, ਜਪਜੀ ਸਾਹਿਬ ਦੀ ਬਾਣੀ ਅਸੀਂ ਸਵੇਰੇ ਨਹੀਂ ਪੜ੍ਹਦੇ, ਫਿਰ ਕੱਖ ਵੀ ਸਾਡੇ ਕੋਲ ਨਹੀਂ। ਅਤਿ ਸੁੰਦਰ ਕੁਲੀਨ ਚਤਰ ਮੁਖ ਇਆਨੀ ਧਨਵੰਤ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸਾਡੇ ਪੱਲੇ ਕੁਝ ਨਹੀਂ ਹੈ। ਵਿਹਲੀਆਂ ਸਾਡੇ ਕੋਲ ਡੀਂਗਾਂ ਨੇ, ਜੇ ਸਾਡੇ ਕੋਲ ਨਾਮ ਨਹੀਂ ਹੈ ਤੇ ਪੱਲੇ ਕੁਝ ਵੀ ਨਹੀਂ। ਇੱਕ ਛੋਟਾ ਜਿਹਾ ਬੱਚਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਉੱਤੇ ਸੇਵਾ ਕਰਦਾ ਹੈ।
ਮਾਂ ਬਜ਼ੁਰਗ ਹੈ, ਮਾਂ ਕਹਿੰਦੀ ਕੋਈ ਸਾਧਨ ਤਾਂ ਹੈ ਨਹੀਂ, ਮੈਂ ਤਾਂ ਕੰਮ ਕਰ ਨਹੀਂ ਸਕਦੀ, ਹੁਣ ਕੰਮ ਤਾਂ ਤੂੰ ਹੀ ਕਰਨਾ ਹੈ। 10-12 ਸਾਲ ਉਹਦੀ ਉਮਰ ਹੈ। ਦਰਬਾਰ ਸਾਹਿਬ ਉਦੋਂ ਸੇਵਾ ਚੱਲਦੀ ਹੁੰਦੀ ਹੈ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ। ਛੋਟਾ ਜਿਹਾ ਬੱਚਾ, ਮਾਂ ਕਹਿੰਦੀ ਮੈਂ ਤੈਨੂੰ ਘੁੰਗਣੀਆਂ ਛੋਲੇ ਉਬਾਲ ਕੇ ਦੇਣੀ ਆ, ਤੂੰ ਜਾ ਕੇ ਉੱਥੇ ਸੰਗਤ ਦਾ ਰਸ਼ ਹੁੰਦਾ ਉੱਥੇ ਉੱਚੀ ਆਵਾਜ਼ ਵਿੱਚ ਕਿਹਾ ਕਰੋ ਘੁੰਗਣੀਆਂ ਲੈ ਲਓ, ਘਰ ਦਾ ਗੁਜ਼ਾਰਾ ਚੱਲ ਜਾਏਗਾ। ਉਹ ਛੋਟਾ ਜਿਹਾ ਬੱਚਾ ਉੱਚੀ ਆਵਾਜ਼ ਵਿੱਚ ਨਾ, ਘੁੰਗਣੀਆਂ ਲੈ ਲਓ ਜੀ, ਘੁੰਗਣੀਆਂ ਲੈ ਲਓ। ਸਵੇਰ ਤੋਂ ਸ਼ਾਮ ਤੱਕ ਦਿਹਾੜੀ ਪੈ ਜਾਂਦੀ, ਘਰ ਦਾ ਗੁਜ਼ਾਰਾ ਚੱਲਦਾ ਹੈ। ਅੱਜ ਜੇ ਸਾਡੇ ਕੋਲ ਬਹੁਤ ਕੁਝ ਹੈ ਤੇ ਮਾਲਕ ਦੀ ਕਿਰਪਾ ਹੈ। ਅੱਜ ਤੋਂ 10-15 ਸਾਲ ਪਿੱਛੇ ਚਲੇ ਜਾਈਏ, 20 ਸਾਲ ਪਿੱਛੇ ਚਲੇ ਜਾਈਏ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਉਡੀਕ ਹੁੰਦੀ ਸੀ ਜੇ ਆਹ ਮੇਰੇ ਕੋਲ ਹੁੰਦਾ ਤੇ ਬੜੀ ਕਿਰਪਾ ਹੈ, ਅੱਜ ਉਹ ਵੀ ਹੈ ਸਾਡੇ ਕੋਲ। ਅਸੀਂ ਕਈ ਵਾਰੀ ਕਹਿੰਦੇ ਸੀ ਆਹ ਜੇ ਗੱਡੀ ਮਿਲ ਜਾਂਦੀ ਬੜੀ ਕਿਰਪਾ ਹੈ, ਅੱਜ ਮਾਲਕ ਨੇ ਉਹ ਵੀ ਦਿੱਤੀ ਹੋਈ। ਜੇ ਆਹ ਕੋਠੀ ਮਿਲ ਜਾਂਦੀ, ਆਹ ਚੀਜ਼ ਮਿਲ ਜਾਂਦੀ, ਉਹ ਮਾਲਕ ਨੇ ਸਭ ਕੁਝ ਦੇਤਾ, ਅਸੀਂ ਤਾਂ ਵੀ ਮਾਲਕ ਦੇ ਨਹੀਂ ਬਣਦੇ ਪਏ। ਹਰ ਇੱਕ ਚੀਜ਼ ਵਸਤੂ ਮਾਲਕ ਸਾਨੂੰ ਦਿੰਦੇ ਨੇ, ਸਮਾਂ ਲੱਗਦਾ ਹੈ, ਮਿਲ ਜਾਂਦੀ ਹੈ। ਇੱਕ ਦਿਨ, ਦੋ ਦਿਨ, ਕਿੰਨਾ ਸਮਾਂ ਹੋ ਗਿਆ, ਏਦਾਂ ਹੀ ਚੱਲਦਾ ਰਿਹਾ। ਅੱਜ ਉਹਦੇ ਭਾਗ ਖੁੱਲ ਗਏ। ਅੱਜ ਕੀ ਹੋਇਆ? ਅੱਜ ਉੱਚੀ ਆਵਾਜ਼ ਵਿੱਚ ਜਦੋਂ ਬੋਲਦੇ ਘੁੰਗਣੀਆਂ ਲੈ ਲਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਉੱਥੋਂ ਲੰਘਦੇ ਨੇ। ਜਦੋਂ ਮਾਲਕ ਜੀ ਲੰਘਦੇ ਨੇ ਤੇ ਮਾਲਕ ਜੀ ਉਹਨੂੰ ਉੱਚੀ ਆਵਾਜ਼ ਵਿੱਚ ਬੋਲਦਿਆਂ ਦੇਖਿਆ ਨਾ ਘੁੰਗਣੀਆਂ ਲੈ ਲਓ, ਤੇ ਮਾਲਕ ਜੀ ਨੂੰ ਆਪਣਾ ਬਚਪਨ ਯਾਦ ਆ ਗਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਭਾਈ ਜੇਠਾ ਜੀ ਹੁੰਦੇ ਸੀ, ਉਦੋਂ ਮਾਲਕ ਜੀ ਤੁਹਾਨੂੰ ਪਤਾ ਹੈ ਪਰਿਵਾਰ ਵਿੱਚ ਕੋਈ ਨਹੀਂ ਰਹਿ ਗਿਆ, ਅਨਾਥ ਹੋ ਗਏ ਜਦੋਂ, ਤੇ ਫਿਰ ਉਦੋਂ ਉਹ ਘੁੰਗਣੀਆਂ ਵੇਚਦੇ ਸੀ ਧੰਨ ਗੁਰੂ ਰਾਮਦਾਸ। ਮਾਲਕ ਜੀ ਨੂੰ ਆਪਣਾ ਸਮਾਂ ਯਾਦ ਆਇਆ। ਮਾਲਕ ਜੀ ਉਹ ਬੱਚੇ ਕੋਲ ਜਾਂਦੇ ਨੇ, ਪੁੱਤਰ ਜੀ ਕੀ ਨਾਮ ਹੈ ਤੁਹਾਡਾ? ਉਹ ਕਹਿੰਦਾ ਹੱਥ ਜੋੜ ਕੇ, ਸਤਿਗੁਰੂ ਜੀ ਮੇਰਾ ਨਾਮ ਨਾ ਸੋਮਾ ਹੈ। ਸੋਮਾ। ਸੋਮਿਆ ਕੀ ਵੇਚਦਾ ਹੈ? ਸਤਿਗੁਰੂ ਜੀ ਤੁਹਾਡੀ ਕਿਰਪਾ ਨਾਲ ਨਾ ਘੁੰਗਣੀਆਂ ਵੇਚਦਾ, ਅਸੀਂ ਗਰੀਬ ਹਾਂ, ਬੁੱਢੀ ਮਾਂ ਮੈਂ, ਘਰ ਦਾ ਗੁਜ਼ਾਰਾ ਇਦਾਂ ਹੀ ਚੱਲਦਾ ਹੈ। ਅੱਛਾ ਫਿਰ ਕਿੰਨੇ ਪੈਸੇ ਵੱਟੇ ਨਹੀਂ? ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਕਹਿਣ ਲੱਗਾ ਮਾਲਕ ਜੀ ਆ ਇਹ ਮਾਇਆ। ਮਾਲਕ ਜੀ ਕਹਿੰਦੇ ਫਿਰ ਮੈਨੂੰ ਦੇ ਦੇ। ਉਹਨੇ ਇੱਕ ਮਿੰਟ ਨਹੀਂ ਲਾਇਆ, ਕੁਝ ਨਹੀਂ ਸੋਚਿਆ। ਸਾਡੇ ਤੁਹਾਡੇ ਵਰਗਾ ਹੁੰਦਾ ਕੁਝ ਹੋ ਸਕਦਾ ਸੀ, ਮਗਰ ਉਹਨੇ ਮਿੰਟ ਨਹੀਂ ਲਾਇਆ। ਕਹਿੰਦਾ ਮਾਲਕ ਜੀ ਆ ਤੁਹਾਡੀ ਕਿਰਪਾ ਨਾਲ ਆ ਵਟਿਆ, ਤੇ ਮਾਲਕ ਜੀ ਦੇ ਹੱਥ ਉੱਤੇ ਰੱਖ ਦਿੱਤਾ। ਮਾਲਕ ਜੀ ਲੈ ਗਏ, ਮਾਲਕ ਜੀ ਲੈ ਗਏ। ਹੁਣ ਉਹ ਬੱਚਾ ਇਤਨਾ ਖੁਸ਼ ਹੈ ਕਿ ਜਿਹਨੂੰ ਸਾਰੀ ਦੁਨੀਆ ਤਰਸਦੀ ਹੈ, ਦਰਸ਼ਨ ਕਰਨ ਨੂੰ ਤਰਸਦੀ ਹੈ, ਅੱਜ ਉਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਮੇਰੇ ਛਾਬੇ ਤੇ ਆ ਗਏ।
ਘਰ ਜਾ ਕੇ ਮਾਂ ਨੂੰ ਕਿਹਾ, ਮਾਂ ਅੱਜ ਦਿਨ ਬਹੁਤ ਭਾਗਾਂ ਵਾਲਾ ਹੈ। ਕੀ ਹੋਇਆ? ਕਹਿੰਦੇ ਅੱਜ ਮੇਰੇ ਛਾਬੇ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆ ਗਏ। ਮਾਂ ਕਹਿੰਦੀ ਕਿੰਨਾ ਭਾਗਾਂ ਵਾਲਾ ਤੂੰ। ਫਿਰ ਕਹਿੰਦੇ ਅੱਜ ਜਿੰਨੀ ਵਟਕ ਹੋਈ ਸੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਹ ਵਟਕ ਮੇਰੇ ਕੋਲ ਲੈ ਲਈ। ਮਾਂ ਕਹਿਣ ਲੱਗੀ ਤੂੰ ਤਾਂ ਹੋਰ ਭਾਗਾਂ ਵਾਲਾ, ਸਮਝ ਲੈ ਹੁਣ ਤੇਰੇ ਕਪਾੜ ਖੁੱਲਣ ਲੱਗੇ ਨੇ, ਤੇਰੇ ਤੇ ਕਿਰਪਾ ਹੋਣ ਲੱਗੀ। ਕਹਿੰਦੇ ਸ਼ੁਕਰਾਨਾ ਕਰ, ਕੱਲ ਆਉਣ ਤੇ ਕੱਲ ਵੀ ਦੇ ਦੇਈਂ, ਪਰਸੋਂ ਆਉਣ ਤੇ ਪਰਸੋਂ ਵੀ ਦੇ ਦੇਈਂ। ਅਗਲੇ ਦਿਨ ਗਿਆ, ਸਾਰਾ ਦਿਨ ਲੱਗ ਗਿਆ, ਘੁੰਗਣੀਆਂ ਲੈ ਲਓ, ਮਾਲਕ ਜੀ ਫਿਰ ਲੰਘਦੇ ਨੇ। ਫਿਰ ਕਹਿੰਦੇ ਸੋਮਿਆ ਅੱਜ ਕੀ ਵਟਿਆ? ਕਹਿੰਦੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆ ਵਟਿਆ। ਮਾਲਕ ਨੂੰ ਫਿਰ ਦੇ ਦਿੱਤਾ। ਮਾਂ ਨੂੰ ਫਿਰ ਦੱਸਿਆ। ਹੁਣ ਦੇਖੋ ਰਹਿੰਦੇ ਛੋਲੇ ਨੇ, ਕਿਉਂਕਿ ਰੋਜ਼ ਦੇ ਰੋਜ਼ ਸੀ ਕਮਾਈ ਕਰਨੀ ਤੇ ਉਹੀਓ ਘਰ ਲੈ ਕੇ ਜਾਣਾ ਤੇ ਉਹੀਓ ਖਾ ਲੈਣਾ। ਜਦੋਂ ਥੋੜੇ ਜਿਹੇ ਛੋਲੇ ਰਹਿ ਗਏ, ਮਾਂ ਕਹਿੰਦੀ ਜੇ ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆ ਜਾਣ ਤੇ ਦੇ ਦੇ, ਨਹੀਂ ਆਣ ਤੇ ਚਲੇ ਜਾਈਂ ਜਾ ਕੇ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਹੁਣ ਤੇਰੇ ਤੇ ਕਿਰਪਾ ਕਰਨ ਲੱਗੇ। ਫਿਰ ਕੀ ਸੀ, ਸਾਰਾ ਦਿਨ ਭਾਈ ਸੋਮਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਉਡੀਕਦੇ ਨੇ। ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੇਹੋ ਮਿਲਾਏ ਜੀ। ਤੇਰਿਆਂ ਭਗਤਾਂ ਸੁੱਖ ਸਭ ਤੇਰੀਆਂ, ਹਰ ਲੋਚਾਂ ਪੂਰਨ ਮੇਰੀਆਂ। ਸਾਰਾ ਦਿਨ ਲੰਘ ਗਿਆ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨਹੀਂ ਆਏ। ਮਾਂ ਨੇ ਕਿਹਾ ਸੀ ਨਹੀਂ ਆਣ ਤੇ ਚਲੇ ਜੀ। ਜਦੋਂ ਭਾਈ ਸੋਮਾ ਜੀ ਦਰਬਾਰ ਵਿੱਚ ਗਏ, ਸਤਿਗੁਰੂ ਨਮਸਕਾਰ ਕਰਦੇ, ਸੋਮਿਆ ਆ ਗਏ? ਸਤਿਗੁਰੂ ਤੁਸੀਂ ਅੱਜ ਨਹੀਂ ਆਏ, ਮੈਂ ਤਾਂ ਉਡੀਕਦਾ ਸੀ। ਅੱਛਾ ਫਿਰ ਸੋਮਿਆ ਅੱਜ ਕੀ ਵਟਿਆ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਡੀ ਕਿਰਪਾ ਨਾਲ ਆਹ ਵਟਕ ਹੋਈ ਹੈ। ਮਾਲਕ ਜੀ ਕਹਿਣ ਲੱਗੇ ਕੀ ਗੱਲ ਰੋਜ਼ ਵਟਕ ਘੱਟ ਦੇਈ ਜਾਂਦਾ, ਪਹਿਲੇ ਦਿਨ ਜ਼ਿਆਦਾ ਸੀ, ਦੂਜੇ ਦਿਨ ਘੱਟ, ਫਿਰ ਤੀਜੇ ਦਿਨ ਹੋਰ ਘੱਟ। ਕਹਿੰਦਾ ਮਾਲਕ ਜੀ ਅਸੀਂ ਗਰੀਬ ਹਾਂ, ਮਾਲਕ ਜੀ ਅਸੀਂ ਗਰੀਬ ਹਾਂ, ਘਰ ਵਿੱਚ ਖਾਣ ਨੂੰ ਕੁਝ ਨਹੀਂ ਹੈ, ਬਸ ਆਹ ਛੋਲੇ ਜਿਹੜੇ ਰਹਿੰਦੇ ਸੀ ਆਹ ਵੇਚ ਕੇ ਮਾਲਕ ਜੀ ਤੁਹਾਨੂੰ ਦੇ ਦਿੱਤੇ। ਸੋਮਿਆ ਕਿਉਂ ਮਜ਼ਾਕ ਕਰਦੇ, ਤੁਸੀਂ ਗਰੀਬ ਕਿੱਥੋਂ? ਪਹਿਲਾਂ ਇਹ ਦੱਸ, ਦੇਣ ਵਾਲਾ ਗਰੀਬ ਹੁੰਦਾ ਕਿ ਲੈਣ ਵਾਲਾ ਗਰੀਬ ਹੁੰਦਾ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਕਿ ਦੇਣ ਵਾਲਾ ਗਰੀਬ ਹੁੰਦਾ ਹੈ ਕਿ ਲੈਣ ਵਾਲਾ ਗਰੀਬ ਹੁੰਦਾ ਹੈ? ਸੋਮਾ ਕਹਿੰਦਾ ਜੀ ਜਿਹੜਾ ਲੈਣ ਵਾਲਾ ਉਹ ਗਰੀਬ ਹੈ, ਦੇਣ ਵਾਲਾ ਥੋੜੀ ਗਰੀਬ ਹੁੰਦਾ ਹੈ। ਫਿਰ ਮਾਲਕ ਜੀ ਕਹਿੰਦੇ ਤੂੰ ਤਾਂ ਦੇਣ ਵਾਲਾ ਹੈ, ਤੂੰ ਤਾਂ ਮੈਨੂੰ ਮਾਇਆ ਦਿੱਤੀ ਹੈ, ਤੂੰ ਗਰੀਬ ਨਹੀਂ, ਤੂੰ ਸ਼ਾਹ ਹੈ, ਸ਼ਾਹ, ਤੂੰ ਸ਼ਾਹੂਕਾਰ ਹੈ, ਤੂੰ ਸ਼ਾਹ ਹੈ, ਤੂੰ ਗਰੀਬ ਨਹੀਂ ਹੈ। ਭਾਈ ਸੋਮਾ ਬੱਚਾ ਸੀ ਛੋਟਾ, ਹੱਥ ਜੋੜ ਕੇ ਕਹਿੰਦਾ ਮਾਲਕ ਜੀ ਮੈਂ ਸ਼ਾਹ ਹਾਂ, ਮੈਂ ਸ਼ਾਹ ਹਾਂ। ਮਾਲਕ ਜੀ ਨੇ ਫਿਰ ਜਦੋਂ ਕਿਹਾ ਨਾ ਤੂੰ ਗਰੀਬ ਨਹੀਂ ਹੈ, ਬਾਰ-ਬਾਰ ਕਿਹਾ ਤੂੰ ਗਰੀਬ ਨਹੀਂ ਹੈ, ਤੂੰ ਸ਼ਾਹ ਹੈ, ਨਾਲ ਹੀ ਮਾਲਕ ਜੀ ਵਰ ਦਿੰਦੇ ਹੈ ਸੋਮਾ ਸ਼ਾਹ ਬੇਪਰਵਾਹ ਸ਼ਾਹਾਂ ਦਾ ਸ਼ਾਹ।
ਮਾਲਕ ਜੀ ਨੇ ਵਰ ਦਿੱਤਾ, ਸੋਮਾ ਸ਼ਾਹ ਬੇਪਰਵਾਹ, ਸ਼ਾਹਾਂ ਦਾ ਸ਼ਾਹ। ਫਿਰ ਕੀ ਸੀ? ਮਾਲਕ ਜੀ ਦੇ ਕਹਿਣ ਦੀ ਦੇਰ ਸੀ, ਅੱਜ ਹੋਰ, ਕੱਲ ਹੋਰ, ਪਰਸੋਂ ਹੋਰ। ਉਹ ਸੋਮਾ ਸ਼ਾਹ ਇੱਕ ਦਿਨ ਆਇਆ, ਬੜਾ ਵੱਡਾ ਵਪਾਰੀ ਵੀ ਬਣ ਗਿਆ। ਅੱਜ ਵੀ ਉਹਨਾਂ ਦੀ ਕੁੱਲ ਤੁਸੀਂ ਚਲੇ ਜਾਓ, ਦਿੱਲੀ ਵੀ ਉਹਨਾਂ ਦਾ ਗੁਰਦੁਆਰਾ ਸਾਹਿਬ ਹੈ, ਪਾਣੀਪਤ ਵੀ ਉਹਨਾਂ ਦਾ ਗੁਰਦੁਆਰਾ, ਉਹਨਾਂ ਦੀ ਅੰਸ਼ ਵੰਸ਼ ਅੱਗੇ ਚੱਲਦੀ ਹੈ। ਕਿਹਦੇ ਸਦਕੇ? ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣ ਹਾਰੈ ਤਾਰਿਆ। ਪੜ੍ਹੀਏ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਸਾਰੇ ਪੜੋ ਜੀ, ਜਿਨ ਸਿਰਿਆ ਤਿਨੈ।